ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ ਭਾਉਆ ਦਾ ਡੇਅਰੀ ਫਾਰਮ ਉਨਾਹਠ ਗਿਆਰਾਂ ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਢਿੱਲੋਂ ਡੇਅਰੀ ਫਾਰਮ, ਪਿੰਡ ਰਾਜਾ ਸਾਂਸੀ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤੁਹਾਨੂੰ ਤਿੰਨ ਪਸ਼ੂ ਦਿਖਾਵਾਂਗੇ, ਤਿੰਨੇ ਗੱਭਣ ਤਿਆਰ, ਇੱਕ ਵੈੜ ਤੇ ਦੋ ਝੋਟੀਆਂ। ਆਪਾਂ ਪਹੁੰਚੇ ਹਾਂ ਵੀਰ ਹਰਮਨ ਦੇ ਕੋਲ ਤੇ ਆਜੋ ਕਰਦੇ ਹਾਂ ਵੀਰ ਨਾਲ ਗੱਲਬਾਤ ਤੇ ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਭਾਜੀ, ਕੀ ਹਾਲ ਚਾਲ ਜੀ?
ਸਤਿ ਸ਼੍ਰੀ ਅਕਾਲ ਵੀਰ ਜੀ। ਬਹੁਤ ਵਧੀਆ ਜੀ।
ਵਧੀਆ ਚਾਹੀਦਾ ਜੀ, ਚੜ੍ਹਦੀ ਕਲਾ ਜੀ।
ਤੁਸੀਂ ਸੁਣਾਓ? ਚੜ੍ਹਦੀ ਕਲਾ ਜੀ।
ਤੇ ਬਾਈ ਜੀ ਆਪਣਾ ਨਾਮ ਤੇ ਐਡਰੈਸ ਦੱਸਿਓ।
ਨਾਮ ਭਾਜੀ ਮੇਰਾ ਹਰਮਨ ਜੋ, ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ, ਏਅਰਪੋਰਟ ਦੇ ਨਾਲ ਇੱਕ ਕਿਲੋਮੀਟਰ ਪਿੰਡ ਆਪਣਾ।
ਠੀਕ
ਹਾਂਜੀ, ਬਿਆਸੀ ਛੇ ਇਕਤਾਲੀ ਬਤਾਲੀ ਇੱਕ ਇਕੱਤੀ ਭਾਜੀ।
ਠੀਕ ਹੈ ਜੀ, ਫੋਨ ਨੰਬਰ ਵੀ ਬੋਲ ਦਿਓ। ਠੀਕ ਆ ਜੀ।
ਹਾਂਜੀ, ਜਰਸੀ ਵੈੜ ਭਾਈ, ਦੂਜਾ ਸੂਆ ਜੇ, ਸੀਲ ਠੰਡੀ, ਇੱਧਰ ਵੇਖੋ ਥਣ ਵੇਖੋ ਲੱਗਾ ਵਾ ਵੱਛੀ ਨੂੰ ਸਪੈਸ਼ਲ।
ਬਾਈ ਵੈੜ ਤੋਂ ਕਰੀਏ ਸ਼ੁਰੂਆਤ। ਅੱਛਾ ਜੀ, ਲਓ ਜੀ। ਠੀਕ ਆ ਠੀਕ ਆ। ਲਓ ਜੀ, ਐਨ ਗੁਲਾਬੀ ਥਣ, ਕੱਲਾ ਕੱਲਾ ਥਣ ਲੱਗਾ।
ਹਾਂਜੀ, ਮਗਰੋਂ ਢਿੱਲਾ ਢੁੱਲਾ ਵਿਖਾ ਲਈਏ। ਆਹ ਵੇਖੋ ਭਾਜੀ, ਪੰਜਾਬ ਜਰਸੀ ਆ ਭਾਜੀ, ਵੇਖੋ।
ਕਰੋ ਜੀ ਚੈੱਕ ਐਨ। ਠੀਕ ਆ ਠੀਕ ਆ ਜੀ।
ਹਾਂਜੀ, ਤਿਆਰ ਚੰਗੀ ਹੋਊ ਭਾਜੀ, ਢਿੱਲਾ ਢੁੱਲਾ ਬਣਿਆ, ਇਹ ਹਫਤਾ ਵੱਛੀ ਲੈ ਜੂਗੀ।
ਅੱਛਾ ਜੀ,
ਹਾਂਜੀ,
ਇਹ ਕਿੰਨਾ ਕੁ ਦੁੱਧ ਭਰੀ ਜਾਊਗੀ?
ਦੁੱਧ ਭਾਜੀ ਪਹਿਲੇ ਸੂਏ ਚੌਦਾਂ ਕਿਲੋ ਭਰਾ ਕੀਤਾ ਜੇ ਇਹਨੇ, ਐਰਕਾ ਪੰਦਰਾਂ ਸੋਲਾਂ ਕਿਲੋ ਭਰਾਊਗੀ।
ਅੱਛਾ ਜੀ, ਠੀਕ ਹੈ ਠੀਕ ਹੈ, ਭਰ ਜਾਊਗੀ।
ਹਾਂਜੀ ਹਾਂਜੀ,
ਠੀਕ ਹੈ ਠੀਕ ਹੈ। ਲਓ ਜੀ, ਪੰਦਰਾਂ ਸੋਲਾਂ ਲੀਟਰ ਦੁੱਧ ਭਰੂਗੀ ਕਰਮ ਵਾਲੀ। ਦੂਸਰਾ ਸੂਆ ਵਾ ਤੇ ਚੱਡੇ ਦੇ ਨਾੜਾਂ ਨੂੜਾਂ ਵੀ ਕਾਫੀ ਆ ਗਈਆਂ ਵਾ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਹੈ, ਕੱਲਾ ਕੱਲਾ ਥਣ ਲੱਗਾ ਪਿਆ।
ਫੇਸ ਕੁਆਲਿਟੀ ਵਿਖਾ ਲਓ ਜੱਗੇ ਭਾਜੀ, ਨਿੱਕੀ ਜੀ ਬੂਥੀ ਵੈੜ ਦੀ ਵੇਖ ਲਓ।
ਠੀਕ ਹੈ ਠੀਕ ਹੈ। ਲਓ ਜੀ, ਫੇਸ ਕੁਆਲਿਟੀ ਵੀ ਚੈੱਕ ਕਰ ਸਕਦੇ ਹਨ, ਬੋਦੀ ਵਾਲੀ ਵਹਿੜ ਆ, ਪਿਓਰ ਜਰਸੀ ਆ ਗਈ ਆ ਕਰਮ ਵਾਲੀ, ਨਾ ਕੋਈ ਨੂੰ ਗਰਮੀ ਦੀ ਤੇ ਨਾ ਕੋਈ ਠੰਡ ਦੀ ਪਰਵਾਹ।
ਹਾਂਜੀ, ਹਲ
ਤੇ ਚਲੋ ਫੈਟ ਕੁਆਲਿਟੀ ਵੀ ਚੰਗੀ ਹੁੰਦੀ ਹੈ ਇਹੋ ਜਿਹੇ ਪਸ਼ੂ ਦੀ।
ਸੀਲ ਸਲੱਗ ਵੈੜ ਜੇ ਭਾਜੀ।
ਠੀਕ ਹੈ ਠੀਕ ਹੈ ਜੀ।
ਹਾਂਜੀ,
ਤੇ ਬਾਈ ਜੀ ਇਹਦਾ ਮੁੱਲ ਫਿਰ?
ਮੁੱਲ ਭਾਜੀ ਦਾ ਪੰਜਾਹ ਪਚਵੰਜਾ ਜੋ ਮਰਜ਼ੀ ਕਰੀਏ, ਅੜਤਾਲੀ ਹਜ਼ਾਰ ਦੀ ਵੈੜ ਦੇ ਦਾਂਗੇ।
ਅੱਛਾ ਜੀ, ਹਾਂ ਨਾ ਹਾਂ ਨਾ ਅੜਤਾਲੀ ਦੀ।
ਹਾਂਜੀ, ਹਾਂ ਨਾ ਜੀ। ਹਾਂਜੀ, ਹਾਂ ਨਾ ਅੜਤਾਲੀ ਦੀ ਭਾਜੀ।
ਠੀਕ ਹੈ ਠੀਕ ਹੈ। ਲਓ ਜੀ, ਅੜਤਾਲੀ ਹਜ਼ਾਰ ਦੀ, ਬਾਕੀ ਚੈੱਕ ਕਰ ਸਕਦੇ।
ਆਹੋ ਭਾਈ ਜੀ ਚੋ ਦੋ ਸੌ ਰੁਪਇਆ ਛੋੜ ਹੋਣੀ ਆ ਨਾ, ਸੰਤਾਲੀ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਠੀਕ ਹੈ। ਲਓ ਜੀ, ਸੰਤਾਲੀ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ। ਤੇ ਬਾਈ ਦੂਜੇ ਨੰਬਰ ਤੇ ਕਿਵੇਂ ਝੋਟੀ?
ਦੂਜੇ ਸੂਏ ਭਾਜੀ ਗੱਬਣ ਝੋਟੀ ਆ ਗਈ ਏ।
ਅੱਛਾ ਜੀ,
ਹਾਂਜੀ, ਛੋਟੇ ਸਿੰਗ ਦੀ ਥਣ ਲੇਵਾ ਵਿਖਾ ਦਿਓ ਝੋਟੀ ਦਾ।
ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਝੋਟੀ ਸੂਗੀ। ਕਿੰਨਾ ਕੁ ਲੱਜੂ ਟਾਈਮ ਅਜੇ?
ਟਾਈਮ ਭਾਈ ਇਹ ਹਫਤਾ ਲੈ ਜੂਗੀ, ਬਣੋ ਚੰਗੀ ਭਾਜੀ।
ਠੀਕ।
ਆ ਵੇਖੋ,
ਲਓ ਜੀ, ਫੇਸ ਕੁਆਲਿਟੀ ਚੈੱਕ ਕਰ ਸਕਦੇ ਤੁਸੀਂ,
ਐ ਵੱਡੀ ਝੋਟੀ ਭਾਜੀ, ਕੱਦ ਕਾਠ ਵੇਖ ਲਓ ਝੋਟੀ ਦਾ।
ਕੱਦ ਕਾਠ ਵੀ ਚੰਗਾ ਆ ਗਿਆ ਤੇ ਹੈ ਵੀ ਸਿੰਗਲ ਹੱਡੀ ਆ ਤੇ ਥਣਾਂ ਦਾ ਸਾਈਜ਼ ਗਿਆ ਵੀ ਜਿਹੜਾ ਬਹੁਤ ਹੀ ਸ਼ਾਨਦਾਰ ਆ ਗਿਆ।
ਹਾਂਜੀ,
ਪਿਓਰ ਮੋਹਰਾ ਨਸਲ ਦੀ ਝੋਟੀ, ਦੂਜਾ ਸੂਆ, ਗੱਭਣ ਤਿਆਰ। ਕਿੰਨਾ ਕੱਢੀ ਜਾਊ ਦੁੱਧ ਭਾਜੀ?
ਪਤਲੀ ਚਮੜੀ ਦੀ ਝੋਟੀ ਭਾਜੀ। ਭਾਈ ਪਹਿਲਾਂ ਨੇ ਦਸ ਗਿਆਰਾਂ ਕਿਲੋ ਚਵਾਇਆ ਜੇ, ਐ ਦੂਜਾ ਸੂਆ ਬਾਰਾਂ ਵੀ ਕਰ ਜੇ, ਤੇਰਾਂ ਵੀ ਕਰ ਜੇ ਝੋਟੀ।
ਅੱਛਾ ਜੀ, ਠੀਕ ਹੈ ਠੀਕ ਹੈ। ਲਓ ਜੀ, ਦੂਜਾ ਸੂਆ ਤੇ ਪਹਿਲੇ ਸੂਏ ਦਸ ਤੋਂ ਗਿਆਰਾਂ ਲੀਟਰ ਦੁੱਧ ਭਰਿਆ ਵਾ।
ਹਾਂਜੀ,
ਪਿਓਰ ਜੈਡ ਬਲੈਕ ਆ ਗਈ ਆ। ਚਲੋ ਵੀ ਚੰਗੀ ਸਾਂਭ ਕਰਨ ਵਾਲਾ ਭਰਾ ਲੈ ਜੂ ਤੇ ਚੰਗਾ ਦੁੱਧ ਕੱਢੀ ਜਾਊਗੀ। ਫੇਸ ਕੁਆਲਿਟੀ ਤੁਸੀਂ ਚੈੱਕ ਕਰ ਸਕਦੇ ਹੋ, ਸਿੰਗ ਸੁੰਗ ਜਿਹੜਾ ਚੰਗਾ ਲੱਗਾ ਵਾ।
ਤੇ ਚੱਡੇ ਦੇ ਆਏ ਢਿੱਲਾ ਢੁੱਲਾ ਕਾਫੀ ਜ਼ਿਆਦਾ ਵਾ ਤੇ ਸੂਣ ਤੱਕ ਹਵਾਨਾ ਚੰਗਾ ਬਣਾ ਜੂਗੀ। ਥਣ ਥੁਣ ਬਹੁਤ ਹੀ ਚੰਗਾ ਲੱਗਾ, ਨੋਕ ਵਾਲਾ ਥਣ ਲੱਗਾ ਪਿਆ। ਕਰੋ ਜੀ ਚੈੱਕ। ਇਹਦਾ ਬਾਈ ਮੁੱਲ ਫਿਰ?
ਇਹਦਾ ਮੁੱਲ ਭਾਈ ਪਚਾਨਵੇਂ ਕਰਦੇ ਜੇ, ਨੱਬੇ ਹਜ਼ਾਰ ਦੀ ਦੇ ਦਈਏ ਤੇ ਕਰਨਾ ਮਾਨ।
ਅੱਛਾ ਜੀ, ਕਰ ਦੋ ਫਿਰ ਜੈਸ ਰੋਏ ਵੀ।
ਦੋ ਹੀ ਛੱਡੀਏ, ਅਠਾਸੀ ਹਜ਼ਾਰ ਦੀ ਝੋਟੀ ਦੇ ਦਾਂਗੇ।
ਠੀਕ ਆ, ਲਓ ਜੀ ਅਠਾਸੀ ਹਜ਼ਾਰ ਦੀ ਗੱਭਣ ਤਿਆਰ, ਪਿਓਰ ਮੋਹਰਾ ਨਸਲ ਦੀ ਝੋਟੀ, ਉਹ ਵੀ ਦੂਜਾ ਸੂਆ।
ਹਾਂਜੀ।
ਤੇ ਚੱਡਾ ਤੁਸੀਂ ਚੈੱਕ ਕਰ ਸਕਦੇ ਜੀ, ਬਹੁਤ ਸਫਾਈਆਂ ਦੇ ਵਿੱਚ। ਤੇ ਬਾਈ ਤੀਜੇ ਨੰਬਰ ਤੇ?
ਤੀਜੇ ਤੀਜੇ ਨੰਬਰ ਤੇ ਭਾਈ ਤੀਜਾ ਸੂਆ ਇਹ ਮੈਂ ਤਾਂ ਗੱਭਣ ਆ ਗਈ ਐਵੇਂ।
ਅੱਛਾ ਜੀ,
ਐਵੇਂ ਦੇਣਾ ਇਹ ਪੰਜ ਸੱਤ ਖੜਦੀ ਏ। ਥਣ ਲੇਵਾ ਵਿਖਾ ਦੋ ਮਹੀਂ ਦਾ, ਸੱਤ ਵਜੇ ਵਾਲੀ ਵੱਡੀ ਮਹੀਂ ਭਾਈ।
ਠੀਕ ਹੈ, ਠੀਕ ਹੈ। ਲਓ ਜੀ ਤੀਜੇ ਨੰਬਰ ਤੇ ਤੀਜਾ ਹੀ ਸੂਆ ਆ ਗਈ ਆ। ਤੇ ਕੱਦ ਕਾਠ ਜਿਹੜਾ ਬਹੁਤ ਹੀ ਚੰਗਾ ਆ ਗਿਆ ਵਾ ਤੇ ਐਨ ਵੱਡੇ ਕੱਦ ਕਾਠ ਵਾਲੀ ਤੇ ਨੀਲੀ ਦਾ ਵੀ ਦਾ ਥੋੜਾ ਜਿਹਾ ਪੱਖ ਰੱਖਦੀ ਆ ਕਰਮਾਂ ਵਾਲੀ।
ਵੀਡੀਓ ਤੇ ਆ ਬਣਾਉਣਾ ਕਰਾਉਣਾ।
ਤੇ ਇਹ ਬਾਈ ਕਿੰਨਾ ਕੁ ਭਰੂ ਦੁੱਧ?
ਇਹ ਵੀ ਭਾਈ ਤੇਰਾਂ ਚੌਦਾਂ ਕਿਲੋ ਵਾਲੀ ਮੈਂ ਵੇਖ ਲਓ ਵੱਡੀ ਕੱਦ ਵਜਨ ਵਾਲੀ।
ਠੀਕ ਹੈ, ਠੀਕ ਹੈ। ਲਓ ਜੀ ਇਹ ਵੀ ਤੇਰਾਂ ਚੌਦਾਂ ਲੀਟਰ ਦੁੱਧ ਭਰੂਗੀ। ਚੱਡਾ ਚੁੱਡਾ ਇਹਦਾ ਵੀ ਬਹੁਤ ਹੀ ਚੰਗਾ ਆ ਗਿਆ ਕਰਮਾਂ ਵਾਲੀ ਦਾ। ਤੇ ਮਿਲਕ ਵੈਨ ਦੋਵਾਂ ਸਾਈਡਾਂ ਤੇ ਬਹੁਤ ਹੀ ਚੰਗੀ ਆ। ਇਹ ਵੀ ਐਨ ਸਿੰਗਲ ਹੱਡੀ ਦਾ, ਥਣ ਥੁਣ ਬਹੁਤ ਹੀ ਚੰਗਾ ਲੱਗਾ ਕਰਮਾਂ ਵਾਲੀ ਨੂੰ। ਇਹਦਾ ਬਾਈ ਜੀ ਮੁੱਲ ਫਿਰ?
ਇਹਦਾ ਮੁੱਲ ਭਾਈ ਪਚਾਸੀ ਹਜ਼ਾਰ ਕਰਦੇ ਜੇ, ਅੱਸੀ ਦੀ ਦੇ ਦਈਏ ਤੇ ਕਰਾਉਣਾ ਮਾਨ।
ਅੱਛਾ ਜੀ, ਕਰ ਦਈਏ ਹੈਗੇ।
ਹਾਂ ਨਾ ਹੀ ਕਰਦੀ ਹੈ ਭਾਈ ਨਿਗਾਹ ਜਿਹਾ ਮੁੱਲ ਪਝੱਤਰ ਹਜ਼ਾਰ ਚੋਂ ਦੋ ਸੌ ਰੁਪਿਆ ਛੋੜ ਹੀ ਹੋਣੀ ਹੈ।
ਹਾਂਜੀ, ਠੀਕ ਹੈ। ਲਓ ਜੀ ਪਝੱਤਰ ਹਜ਼ਾਰ ਦੇ ਵਿੱਚੋਂ ਦੋ ਸੌ ਰੁਪਈਆ ਛੋੜ, ਬਿਲਕੁਲ ਹੀ ਨੋਰਮਲ ਰੇਟ ਹੈ ਬਾਈ ਦਾ।
ਬਾਕੀ ਇਹੋ ਬੇਨਤੀ ਭਾਈ, ਗੱਬਣ ਡੰਗਰਿਆ ਪਾਸ ਕਰੋ, ਤਸੱਲੀ ਕਰੋ ਆਪਣੀ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਲਓ ਬਾਈ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਤੇ ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।